ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਹਾਂ ਅੰਬਾ ਸੁਰ ਸਿੰਘ ਤੇ ਨਾਲ ਮੇਰਾ ਉਸਤਾਦ ਬਾਜੂ ਪੈਂਦਾ, ਜੋ ਕਿ ਪਿਛਲੇ ਦਿਨੀ ਬਹੁਤ ਵਿਵਾਦ ਚੱਲਦਾ ਪਿਆ ਹੈ ਜੀ, ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਦੇ ਲੋਕ ਬਹੁਤ ਜ਼ਿਆਦੀਆਂ ਟਿੱਪਣੀਆਂ ਕਰ ਰਹੇ ਆ।
ਬਸ ਬਹੁਤ ਮਾੜੀ ਗੱਲ ਆ ਉਹ ਕਿ ਵੀ ਝੂਠੇ ਪਲੇਅਰਾਂ ਨੂੰ ਕਹਿ ਰਹੇ ਆ ਵੀ ਟੀਕੇ ਲਾਉਂਦੇ ਆ, ਇਹ ਕਰਦੇ ਆ।
ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ, ਤੇ ਉਹ ਟਿੱਪਣੀਆਂ ਨੂੰ ਸਾਡਾ ਜਵਾਬ ਆ ਜੀ।
ਪਲੇਅਰ ਕੋਈ ਟੀਕੇ ਟੂਕੇ ਨਹੀਂ ਲਾਉਂਦਾ। ਪਲੇਅਰ ਆਪਦੇ ਦਮ ਤੇ ਖੇਡਦਾ ਜੋ ਖੇਡਦਾ।
ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕਿ ਲਾ ਕੇ ਤੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ ਜੀ।
ਕਿ ਕੋਈ ਇੱਦਾਂ ਦਾ ਟੀਕਾ ਬਣਿਆ ਵਾ ਜੋ ਵੀ ਲਾ ਕੇ ਤੇ ਬੰਦਾ ਕੰਧਾਂ 'ਚ ਟੱਕਰਾਂ ਮਾਰਦਾ ਜੀ। ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਈ ਤੂੰ ਸਾਨੂੰ ਟੀਕਾ ਲਿਆ ਦੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੇ ਹੋਈਏ, ਜਿੰਨੇ ਕੁ ਅਸੀਂ ਤਗੜੇ ਚਲੋ ਮਾਰਾ ਬਾਬੇ ਦੀ ਮਿਹਰ
ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਈ ਤੂੰ ਸਾਨੂੰ ਟੀਕਾ ਲਿਆ ਦਿਓ ਤੇ ਜਾਂ ਅਸੀਂ ਲਾ ਕੇ ਤੇ ਹੋਰ ਤਗੜੇ ਹੋਈਏ, ਜਿੰਨੇ ਕੁ ਅਸੀਂ ਤਗੜੇ ਚਲੋ ਮਾੜਾ
ਮਾੜੀ ਗੱਲ ਆ ਇਹ,
ਨਾਲ ਹੈਗੇ ਆ, ਇਹ ਤੋਂ ਜ਼ਿਆਦਾ ਹੋਰ ਹੋ
ਮੇਰੇ ਨਾਲ ਹੈਗੇ ਆ, ਇਹ ਤੋਂ
ਕਿਉਂਕਿ ਕਬੱਡੀ ਦੇ
ਜਾਈਏ।
ਜ਼ਿਆਦਾ ਹੋਰ ਹੋ
ਝੋਟਿਆਂ
ਤੇ ਤੂੰ ਤੇ ਸਾਡੀ
ਜਾਈਏ।
ਨੂੰ ਐਵੇਂ ਨਹੀਂ
ਤੇ
ਯਾਰ ਮਿਹਨਤ ਕੀਤੀ
ਕਹਿਣਾ ਚਾਹੀਦਾ।
ਤੂੰ ਤੇ ਸਾਡੀ ਯਾਰ
ਅੱਜ ਕੱਲ੍ਹ ਦੇ ਜ਼ੋਰ ਤੇ
ਬਈ ਸਾਰੀ, ਮਤਲਬ
ਮਿਹਨਤ ਕੀਤੀ ਬਈ
ਖੇਡਦੇ ਆ ਜਿਹੜੇ ਭਰਾ
ਕਿ ਖੋਜ ਹੀ ਪਾਤੀ
ਸਾਰੀ, ਮਤਲਬ ਕਿ ਖੋਜ
ਖੇਡਦੇ ਆ,
ਸਾਰੇ ਪਲੇਅਰਾਂ ਦੀ।
ਹੀ ਪਾਤੀ ਸਾਰੇ ਪਲੇਅਰਾਂ ਦੀ।
ਜਿਹੜੇ ਧੂੜਾਂ ਪੱਟਦੇ ਆ
ਕਿਉਂਕਿ ਹਰੇਕ ਦੀ
ਜਿਹੜੇ ਧੂੜਾਂ
ਉਹ ਵੀਰ ਜੀ ਕੋਈ
ਖੁਰਾਕ ਹੁੰਦੀ ਆ, ਹਰੇਕ ਦਾ ਸਟੈਮਨਾ
ਪੱਟਦੇ ਆ ਉਹ ਵੀਰ ਜੀ ਕੋਈ
ਪੱਟਾਂ 'ਚ ਜਾਨ ਹੁੰਦੀ ਆ, ਜਾਂ ਕੋਈ ਬੰਦਾ
ਹੁੰਦਾ, ਮਿਹਨਤ ਲਾਉਂਦਾ, ਤਕੜਾ
ਪੱਟਾਂ 'ਚ ਜਾਨ ਹੁੰਦੀ ਆ
ਤੜਕੇ ਉੱਠ ਕੇ ਮਿਹਨਤ
ਹੁੰਦਾ।
ਜਾਂ ਕੋਈ ਬੰਦਾ ਤੜਕੇ ਉੱਠ ਕੇ
ਕਰਦਾ ਵਾ, ਆਪਦਾ
ਤੁਸੀਂ ਮਿਹਨਤ ਨਹੀਂ ਲਾਉਣੀ ਤੇ ਗੱਲਾਂ
ਮਿਹਨਤ ਕਰਦਾ ਵਾ,
ਘਰ ਖਾਂਦਾ ਵਾ,
ਕਰਨੀਆਂ ਬਹੁਤ ਵੱਡੀਆਂ
ਆਪਦਾ
ਤੇ ਫਿਰ ਹੀ ਧੂੜਾਂ ਪੱਟੀਆਂ
ਵੱਡੀਆਂ।
ਘਰ ਖਾਂਦਾ ਵਾ, ਤੇ ਫੇਰ ਹੀ ਧੂੜਾਂ ਪੱਟੀਆਂ ਜਾਂਦੀਆਂ ਜੀ।
ਜਾਂਦੀਆਂ ਜੀ। ਇਸ ਕਰਕੇ ਤੁਸੀਂ ਬਹੁਤ ਜ਼ਿਆਦੀ ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ, ਪਰ ਤੂੰ ਬਹੁਤ ਜ਼ਿਆਦੀ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ।
ਤੇ ਇਸ ਕਰਕੇ ਤੁਸੀਂ ਬਹੁਤ ਜ਼ਿਆਦੀ ਚਲੋ ਇੱਜ਼ਤ ਕਰਦੇ ਸੀ ਲੋਕ ਬਈ ਤੇਰੀ, ਪਰ ਤੂੰ ਬਹੁਤ ਜ਼ਿਆਦੀ।